ਸਤਿਨਾਮ। ਸ੍ਰੀ ਵਾਲਮੀਕੀ ਸਾਹਿਬ ਜੀ। ਸਤਿਨਾਮ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕੀ ਮਹਾਰਾਜ ਜੀ ਕੀ ਜੈ। ਬੱਗੇ ਹੰਸ ਨੂੰ ਕਾਂਗ ਬਣਾ ਦਿੰਦਾ, ਮਨਮੁਖ ਦਾ ਕੀਤਿਆਂ ਸੰਗ ਭੋਲੇ। ਸੰਗਤ ਸਾਧ ਦੀ ਕਰੇ ਉਧਾਰ ਹੁੰਦਾ, ਦਿੰਦਾ ਜੀਵ ਨੂੰ ਡੋਬ ਕੁਸੰਗ ਭੋਲੇ। ਰੰਗ ਉਤਰੇ ਨਾ ਪਰਮਾਤਮਾ ਦਾ, ਜਾਂਦਾ ਲੱਥ ਕੁਸੰਬੜਾ ਰੰਗ ਭੋਲੇ। ਬੁੱਤ ਖਾਕ ਦਾ ਸਾਜਿਆ ਫੁੱਟ ਜਾਣਾ, ਜਿਵੇਂ ਫੁੱਟਦੀ ਕੱਚ ਦੀ ਵੰਗ ਭੋਲੇ। ਇੱਕੋ ਰੰਗ ਹੈ ਰੱਬ ਨੂੰ ਢੂੰਡਣੇ ਦਾ, ਉਹ ਮਿਲੇ ਨਾ ਵਿੱਚ ਕੁਰੰਗ ਭੋਲੇ। ਇੱਕੋ ਰੰਗ ਨਿਰੰਕਾਰ ਨੂੰ ਢੂੰਡ ਲੈਂਦਾ, ਜਮਦੂਤ ਦਾ ਸੰਗ ਬਰੰਗ ਭੋਲੇ। ਫੋਕਟ ਕਰਮ ਸਰੀਰ ਨੂੰ ਗਾਲ ਦਿੰਦੇ, ਫੀਮ ਸਿਗਰਟਾਂ ਤੇ ਸੁਲਫਾ ਭੰਗ ਭੋਲੇ। ਕਾਮ ਕ੍ਰੋਧ ਲੋਭ ਮੋਹ ਹੰਕਾਰ ਪੰਜੇ, ਲਾਵਣ ਰੋਜ਼ ਸਰੀਰ ਨੂੰ ਜੰਗ ਭੋਲੇ। ਕਿਵੇਂ ਮਿਲੀਦਾ ਉਸ ਪਰਮਾਤਮਾ ਨੂੰ, ਗੁਰੂ ਧਾਰ ਕੇ ਸਿੱਖ ਲੈ ਢੰਗ ਭੋਲੇ। ਬੂਟੀ ਵੈਦ ਸਫੈਦ ਦੀ ਕਟਦੀ ਨਾ, ਲੱਗੀ ਕਾਮ ਕ੍ਰੋਧ ਦੀ ਖੰਘ ਭੋਲੇ। ਪੱਲੇ ਬੰਨ੍ਹਿਆ ਰੱਬ ਦਾ ਨਾਮ ਜਿਨ੍ਹਾਂ, ਮਨਮੁਖ ਆਖਦੇ ਤਿਨਾ ਮਲੰਗ ਭੋਲੇ।
ਨਾਮ ਰੱਬ ਦਾ ਜਿਨ੍ਹਾਂ ਦੇ ਕੋਲ ਨਹੀਂ, ਉਹ ਹੋਂਵਦੇ ਵੱਡੇ ਨੰਗ ਭੋਲੇ। ਕਦੇ ਨਹੀਂ ਸਰੀਰ ਦੀ ਗਤ ਹੁੰਦੀ, ਕਿਸੇ ਜੀਵ ਨੂੰ ਕੀਤਿਆਂ ਤੰਗ ਭੋਲੇ। ਫਿਰ ਉੱਡਿਆ ਤਵਾਂ ਦੇ ਲੋਭ ਅੰਦਰ, ਜਿਵੇਂ ਉੱਡਦਾ ਸਿਖਰ ਪਤੰਗ ਭੋਲੇ। ਸੱਚੇ ਗੁਰੂ ਦੇ ਨਾਲ ਅਧੌਤ ਪਾ ਕੇ ਸਿੱਧਾ ਨਰਕ ਨੂੰ ਗਿਆ ਰੰਗ ਭੋਲੇ। ਨਾਨਕ ਚੰਦ ਵਰਗੇ ਮਹਾਂਪੁਰਖ ਜਿਹੜੇ, ਸੱਪ ਮਾਰਦੇ ਨਾ ਤਿਨਾ ਡੰਗ ਭੋਲੇ। ਅਰਜਨ ਗੁਰੂ ਵਰਗੇ ਤਪੀ ਡੋਲਦੇ ਨਾ, ਧਰਤੀ ਡੋਲੇ ਜੇ ਭਵਾਂ ਨਿਸ਼ੰਗ ਭੋਲੇ। ਰੱਬ ਜਾਣ ਕੇ ਗੁਰੂ ਰਵਿਦਾਸ ਤਾਈਂ, ਕੰਗਣ ਭੇਟ ਕੀਤਾ ਮਾਈ ਗੰਗ ਭੋਲੇ। ਜਿਨੇ ਵਾਰ ਦਿੱਤਾ ਪਰਿਵਾਰ ਸਾਰਾ, ਕਲਾਕਾਰ ਸੀ ਬਹੁਤ ਵਡੰਗ ਭੋਲੇ। ਵਾਲਮੀਕੀ ਭਗਵੰਤ ਗਿਆਨ ਨਾਥਾ, ਭਗਤ ਜਨਾਂ ਦੀ ਪੂਰਦਾ ਮੰਗ ਭੋਲੇ। ਵਾਲਮੀਕੀ ਭਗਵੰਤ ਗਿਆਨ ਨਾਥਾ, ਭਗਤ ਜਨਾਂ ਦੀ ਪੂਰਦਾ ਮੰਗ ਭੋਲੇ। ਵਹੀ ਏਕ ਬ੍ਰਹਮ, ਵਹੀ ਏਕ ਬ੍ਰਹਮ, ਵਹੀ ਏਕ ਬ੍ਰਹਮ। ਹਜ਼ਰ ਅਮਰ ਅਡੋਲ, ਨਿਸਲ ਪੁਰਸ਼ੋਤਮ ਸਰਬ ਪੂਰਨਮ। ਸ਼੍ਰੀ Guru Valmiki ਭਗਵਾਨ ਜੀ ਸਿਆ ਸਚਰਾਚਰਮ। ਵਹੀ ਏਕ ਬ੍ਰਹਮ, ਵਹੀ ਏਕ ਬ੍ਰਹਮ, ਵਹੀ ਏਕ ਬ੍ਰਹਮ।